ਹਾਂਜੀ, ਸਵਾਗਤ ਹੈ ਦੋਸਤੋ। ਅੱਜ ਦਿਖਾਉਂਦੇ ਆ ਤੁਹਾਨੂੰ ਲੋਕਾਂ ਦੀ ਬਹੁਤ ਬੇਵਕੂਫੀ ਦੀ ਗੱਲ। ਅਸੀਂ ਸਕੂਟਰੀ ਤੇ ਜਾ ਰਹੇ ਸੀ ਰਾਮਪੁਰੇ ਵੱਲ ਨੂੰ ਆਪਣੇ ਮਹਾਰਾਜ ਪਿੰਡ ਤੋਂ। ਆਹ ਦੇਖੋ, ਦਿਨ ਦਿਹਾੜੇ ਕਿਸੇ ਦੀ ਅੱਗ ਲਾਈ ਪਈ ਹੈਗੀ। ਰਾਹ ਤੇ ਇੰਨਾ ਧੂੰਆਂ ਕੀਤਾ, ਬੇਸ਼ੱਕ ਸਾਡਾ ਐਕਸੀਡੈਂਟ ਹੋ ਜਾਂਦਾ। ਵੀ ਦਿਨ ਦਿਹਾੜੇ ਲੋਕ ਆਵਾਜਾਈ ਇੰਨੀ ਜਾਂਦੀ ਆ, ਇਹ ਕੰਮ ਨਹੀਂ ਕਰਨਾ ਚਾਹੀਦਾ। ਇੰਨੀ ਹਵਾ ਚੱਲੀ ਜਾਂਦੀ ਆ, ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਕਿਸੇ ਦੇ ਵੀ ਅੱਗ ਲੱਗ ਸਕਦੀ ਆ। ਕੋਲ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਆ। ਪਤਾ ਨਹੀਂ ਕਿਹੜੇ ਬੇਵਕੂਫ ਦਾ ਕੰਮ ਹੈ ਇਹ, ਕਿਹੜੇ ਬੇਵਕੂਫ ਨੂੰ ਇਹ ਕਿਸੇ ਨੇ ਰੋਕਿਆ ਵੀ ਨੀਗਾ ਵੀ ਇਹਨੂੰ ਕੋਈ ਸਲਾਹ ਹੀ ਦੇ ਦਿਓ। ਐਂ ਅੱਗ ਲਾਉਣੀ ਗਲਤ ਗੱਲ ਆ ਇਹ। ਰਾਹ 'ਚ ਸਾਨੂੰ ਅੱਧਾ ਘੰਟਾ ਸਾਨੂੰ ਰੁਕਿਆ ਨੂੰ ਹੋ ਗਿਆ ਤੇ ਵੀ ਮ- ਲੰਘਣ ਨੂੰ ਰਸਤਾ ਨਹੀਂ ਹੈਗਾ, ਇੰਨਾ ਮੁਸ਼ਕਲ ਹੋਇਆ ਪਿਆ। ਰੋਡ 'ਤੇ ਧੂੰਆਂ ਧੂੰਆਂ ਹੋਇਆ ਪਿਆ। ਪਹਿਲੀ ਗੱਲ ਤਾਂ ਇਹ ਅੱਗ ਲਾਉਣੀ ਨਹੀਂ ਚਾਹੀਦੀ, ਸਭ ਤੋਂ ਵੱਡੀ ਬਿਮਾਰੀ ਦਾ ਕਾਰਨ ਆ। ਦੂਜਾ ਫਿਰ ਲੋਕਾਂ ਨੂੰ ਤੰਗ ਕਰਦੇ ਆ ਅੱਗ ਲਾ ਕੇ। ਲੋਕ ਕਿਸੇ ਨੂੰ ਐਮਰਜੈਂਸੀ 'ਚ ਕਾਹਲੀ ਹੁੰਦੀ ਹੈ, ਕਿਵੇਂ ਲੰਘੂਗਾ ਕੋਈ, ਐਕਸੀਡੈਂਟ ਵੀ ਹੋ ਸਕਦਾ ਗਾ। ਇਹ ਦੇਖ ਕੇ ਲਾਇਆ ਕਰੋ, ਦਿਨ ਦਿਹਾੜੇ ਨਾ ਲਾਇਆ ਕਰੋ। ਇੰਨੀ ਹਵਾ ਚੱਲਦੀ ਆ, ਹਵਾ 'ਚ ਅੱਗ ਨਾ ਲਾਇਆ ਕਰੋ, ਕਿਸੇ ਦਾ ਹੋਰ ਨੁਕਸਾਨ ਕਰੋਗੇ। ਇਹ ਬਹੁਤ ਮਾੜੀ ਗੱਲ ਆ ਇਹ। ਬਹੁਤ ਜ਼ਿਆਦਾ ਧੂੰਆਂ ਰੋਲ ਹੋਇਆ ਪਿਆ, ਐਕਸੀਡੈਂਟ ਹੋ ਸਕਦਾ, ਕਿਸੇ ਦੇ ਅੱਗ ਵੀ ਲੱਗ ਸਕਦੀ ਆ, ਕਿਸੇ ਦਾ ਨੁਕਸਾਨ ਹੋ ਸਕਦਾ। ਕੋਲ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਆ, ਤੂੜੀ ਬਣਾਉਣ ਵਾਲੀ ਪਈ ਆ ਤੇ ਪਾਗਲ ਬੰਦੇ ਨੇ ਆਪ ਅੱਗ ਲਾਈ ਜਾਂਦਾ। ਵੀ ਦੋ ਦਿਨ ਰੁਕ ਜਾ ਤੇ ਰੁਕਿਆ ਨਹੀਂ ਜਾਂਦਾ, ਐਡਾ ਬੇਵਕੂਫ ਬੰਦਾ। ਦੇਖ ਲਓ, ਸਾਰੇ ਪਾਸੇ ਧੂੰਆਂ ਰੋਲ ਕੀਤਾ ਹੋਇਆ।
ਇੱਕ ਹੱਥ ਵੱਲ ਹੋਣੀ ਐ, ਦੂਜੀ ਹੱਥ।
ਜੇ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।